ਕੌਣ ਦਿੰਦਾ ਤੁਹਾਨੂੰ?
ਕੌਣ
ਹੂ ਮੈਨੂੰ ਇੰਗਲਿਸ਼ ਨਾ ਮਾਰ, ਆ ਮੈਨੂੰ ਨਾ ਮਾਰ ਇੰਗਲਿਸ਼ ਨੂੰ।
ਅਰੇ ਮੈਨੂੰ ਨਾ ਮਾਰ, ਮੈਨੂੰ ਨਾ ਮਾਰ, ਮੇਰਾ ਹੀ ਕੌਣ ਹੈ?
ਹਾਂ, ਚੱਲ।
ਕੀੜਾ ਦੇਖ ਸਕਦੇ ਹੋ, ਜਿਹੜਾ ਤੈਰਦਾ ਹੋਇਆ ਕੀੜਾ ਨਜ਼ਰ ਆ ਰਿਹਾ।
ਦੇਣਾ
ਓਏ ਵੇਚਦਾ ਪਿਆ ਮੈਂ ਹੁਣ ਕੱਲੀ ਕੱਲੀ ਬੋਤਲ ਖੋਲ ਕੇ ਦੇਖੂੰਗਾ।
ਭਾਈ, ਬਿੱਲ ਦੇ ਸਕਦੇ ਹੋ?
ਹੈ, ਮੈਂ ਕਹਿੰਦਾ ਹੋ ਗਈ ਨਾ ਰਿਕਾਰਡਿੰਗ ਤੁਹਾਡੀ, ਮੈਂ ਸਵੇਰੇ ਆਪੇ ਜਵਾਬ ਦੇ ਦੂੰਗਾ।
ਬਿੱਲ ਦੇ ਸਕਦੇ ਹੋ?
ਉਹ
ਏਦਾਂ ਨਹੀਂ ਹੁੰਦਾ ਭਾਈ, ਬਿੱਲ
ਦੇਖੋ
ਏਦਾਂ ਨਹੀਂ ਹੁੰਦਾ।
ਏਦਾਂ ਨਹੀਂ ਹੁੰਦਾ।
ਭਾਜੀ, ਆ ਇੱਕ ਭਾਜੀ ਧੱਕਾ, ਕੱਲ ਨੂੰ ਕੁਛ ਹੋਰ।
ਕੰਪਨੀ ਵਾਲਾ ਬਿੱਲ ਦੋਗੇ।
ਤੇ ਮੈਂ ਇਹਨਾਂ ਨੂੰ ਕਿਹਾ, ਮੈਨੂੰ ਜਦ ਕਿ ਦਿੱਤਾ ਵੀ ਇਹਨਾਂ ਨੇ ਮਹਿੰਗਾ, ਇੱਕ ਸੌ ਦਸ ਰੁਪਏ ਦਾ ਦਿੱਤਾ, ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆ ਲਓ ਇੱਕ ਸੌ ਦਸ ਰੁਪਏ। ਤੇ ਇਹ ਅੱਗੇ ਭਾਜੀ ਇੱਕ ਸੌ ਦਸ ਦਾ ਹੀ ਸੀਗਾ।
ਅੱਗੇ ਕਿੰਨੇ ਦਿੰਦੇ ਆ?
ਅੱਜ ਕੱਲ੍ਹ ਜਦੋਂ ਉਹਦੀ ਇਕੱਤੀ ਮਾਰਚ ਹੋਈ ਹੈ, ਰੇਟ ਘਟੇ ਪਏ ਆ, ਠੀਕ ਹੈ। ਬਟ ਇਹਨਾਂ ਨੇ ਸੌ ਰੁਪਏ ਦਾ ਮਿਲਦਾ ਵਾ, ਇਹਨਾਂ ਨੇ ਇੱਕ ਸੌ ਦਸ ਦਿੱਤਾ। ਮੈਂ ਕੋਈ ਇਹਨਾਂ ਦਾ ਕੋਈ ਕਮਿਟਮੈਂਟ ਹੀ ਨਹੀਂ ਕੀਤੀ। ਮੈਂ ਕਿਹਾ ਚਲੋ ਇੱਕ ਸੌ ਦਸ ਰੁਪਏ ਲੈ ਲਓ, ਕੋਈ ਗੱਲ ਨਹੀਂ, ਆਪਾਂ ਤਾਂ ਕੋਈ ਨਹੀਂ।
ਹੂੰ
ਇੱਕ ਸੌ ਦਸ ਲਿੱਤਾ ਤੇ ਮੈਂ ਜਦੋਂ ਇਹਨਾਂ ਕੋਲ ਆਹ ਲਿੱਤਾ ਕੁਆਟਰ ਭਾਜੀ, ਮੈਂ ਜਾ ਕੇ ਜੇਬੇ 'ਚ ਪਾ ਕੇ ਜਦੋਂ ਮੈਨੂੰ ਦੇਖਿਆ, ਮੈਂ ਕਿਹਾ ਵਿੱਚ ਇਹਦੇ ਵਿੱਚ ਨਾ ਦੇਖੋ ਡੱਟ ਸਾਹਮਣੇ ਰੈਪਰ ਦੇ ਵਿੱਚ ਡੱਟ ਲੱਗਾ ਹੋਇਆ। ਮੈਂ ਕਿਹਾ ਪਤਾ ਨਹੀਂ ਕੁਛ ਹੈਗਾ। ਮੈਂ ਦੇਖਿਆ ਤੇ ਮੈਂ ਕਿਹਾ ਭਾਜੀ ਇਹਦੇ ਵਿੱਚ ਕੁਛ ਹੈਗਾ। ਕਹਿੰਦੇ ਦੇਖੋ ਕੀ ਹੈ। ਮੈਂ ਕਿਹਾ ਵਿੱਚ ਕੀੜਾ ਭਾਜੀ।
ਹੂੰ
ਤੇ ਕੀੜਾ ਦੇਖਿਆ ਤੇ ਮੈਂ ਕਿਹਾ ਭਾਜੀ ਤੁਸੀਂ ਇੱਦਾਂ ਕਰੋ ਭਾਜੀ, ਇਹਦੇ 'ਚ ਮੱਛਰ ਹੈ।
ਹੂੰ
ਕਹਿੰਦੇ ਭਾਜੀ ਫੇਰ? ਮੈਂ ਕਿਹਾ ਭਾਜੀ ਮੱਛਰ ਹੈਗਾ ਤੇ ਹੁਣ ਮੈਂ ਇਹਦਾ ਕੀ ਕਰਾਂ? ਕਹਿੰਦੇ ਭਾਜੀ ਤੁਸੀਂ ਇਹਨੂੰ ਚੇਂਜ ਕਰ ਲਓ। ਮੈਂ ਕਿਹਾ ਭਾਜੀ ਮੈਂ ਚੇਂਜ ਨਹੀਂ ਕਰਨਾ, ਤੁਸੀਂ ਇੱਦਾਂ ਕਰੋ ਮੈਨੂੰ ਇੱਕ ਹੋਰ ਦੇ ਦਿਓ।
ਹੂੰ
ਤੇ ਪਲੱਸ ਮੈਂ ਇੱਕ ਦੋ ਬੰਦਿਆਂ ਨੂੰ ਫੋਨ ਕੀਤੇ।
ਨਹੀਂ, ਤੁਸੀਂ ਭਾਜੀ ਇਸ ਠੇਕੇ ਤੇ ਪਹਿਲੀ ਵਾਰੀ ਸ਼ਰਾਬ ਲੈਣ ਆਏ ਜਾਂ ਅੱਗੇ ਵੀ ਲੈਣ ਆਉਂਦੇ ਉਹਨਾਂ ਕੋਲ? ਅੱਗੇ ਵੀ
ਮੈਂ ਅੱਗੇ ਇੱਕ ਦੋ ਵਾਰੀ ਲਿੱਤੀ ਹੈ।
ਅੱਛਾ, ਅੱਗੇ ਵੀ ਇੱਕ ਦੋ ਵਾਰੀ ਲਿੱਤੀ ਹੈ।
ਹਾਂਜੀ, ਇੱਕ ਦੋ ਵਾਰੀ ਲਿੱਤੀ ਹੈ, ਪਰ ਮੈਨੂੰ ਕੋਈ ਡਾਊਟ ਨਹੀਂ ਹੋਇਆ, ਮੈਂ ਕਦੀ ਚੈੱਕ ਨਹੀਂ ਕੀਤਾ।
ਹੂੰ
ਪਰ ਅੱਜ ਮੈਂ ਜਦੋਂ ਚੈੱਕ ਕੀਤਾ ਤੇ ਇਹ ਵਿੱਚ ਡਾਊਟ ਸੀ, ਡਾਊਟ ਸੀ।
ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਕੀਤਾ, ਇਕੱਤੀ ਮਾਰਚ ਤੋਂ ਪਹਿਲਾਂ ਕੀਤਾ।
ਹਾਂ
ਔਰ ਦੇਖੋ, ਦੇਖਣ ਵਾਲੀ ਗੱਲ ਇਹ ਹੈ, ਇਹਦੇ ਵਿੱਚ ਦੋ ਸੀਲਾਂ ਲੱਗੀਆਂ ਹੋਈਆਂ।
ਹਾਂਜੀ
ਹਾਂਜੀ।
ਇਹ ਇਕੱਤੀ ਮਾਰਚ ਦੀਆਂ ਜਾਂ ਉਸ ਤੋਂ ਬਾਅਦ ਦੀਆਂ, ਇਹ ਸਾਨੂੰ ਕਲੈਰੀਫਾਈ ਨਹੀਂ ਹੈਗੀ। ਦੇਖਣ ਵਾਲੀ ਗੱਲ ਹੈ
ਪਰ ਕਿਤੇ ਨਾ ਕਿਤੇ ਇੱਕ ਚੀਜ਼ ਦੇਖੋ ਭਾਜੀ, ਸ਼ਰਾਬ ਮਹਿੰਗੀ ਵੀ ਹੋ ਗਈ ਹੈ।
ਭਾਈ, ਸ਼ਰਾਬ ਮਹਿੰਗੀ ਦੀ ਗੱਲ ਵੱਖਰੀ ਹੈ।
ਉਹ ਕਹਿੰਦੇ ਮਹਿੰਗੀ ਵੀ ਲਈ ਹੈ।
ਸਾਨੂੰ ਡਰ ਇਸ ਚੀਜ਼ ਦਾ ਲੱਗ ਗਿਆ ਕਿ ਜਿਹੜੇ ਬੰਦੇ ਪਹਿਲਾਂ ਮਰੇ ਆ, ਤਾਂ ਦੇਖਿਆ ਤੁਸੀਂ ਤੁਸੀਂ ਨਿਊਜ਼ ਚਲਾਉਂਦੇ ਹੋ ਹਨਾ,
ਭਾਜੀ ਸ਼ਰਾਬ ਬਿਲਕੁਲ ਬਿਲਕੁਲ।
ਹੂੰ
ਕਿੰਨੇ ਬੰਦੇ ਮਰ ਗਏ, ਕਿ ਅਸੀਂ ਇਹਦਾ ਸ਼ਿਕਾਰ ਤਾਂ ਨਹੀਂ ਹੋਣ ਲੱਗੇ ਸੀ?
ਹੂੰ
ਸਾਨੂੰ ਡਰ ਇਸ ਚੀਜ਼ ਦਾ, ਜਾਂ ਅਸੀਂ ਵਾਪਸ ਦੇ ਦਿੰਦੇ ਜਾਂ ਕੋਈ ਹੋਰ ਬੰਦਾ ਹੁੰਦਾ, ਠੀਕ ਹੈ ਨਾ, ਹੋਰ ਸ਼ਿਕਾਰ।
ਕੋਈ ਹੋਰ ਹੋ ਜਾਂਦਾ ਸ਼ਿਕਾਰ। ਬਟ ਭਾਜੀ ਮੈਨੂੰ ਦੇਖੋ ਭਾਜੀ ਮੇਰੇ ਕੋਲ, ਤੇ ਮੈਂ ਇਹਨਾਂ ਨੂੰ ਕਿਹਾ, ਮੈਨੂੰ ਜਦ ਕਿ ਦਿੱਤਾ ਵੀ ਇਹਨਾਂ ਨੇ ਮਹਿੰਗਾ, ਇੱਕ ਸੌ ਦਸ ਰੁਪਏ ਦਾ ਦਿੱਤਾ, ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆ ਲਓ ਇੱਕ ਸੌ ਦਸ ਰੁਪਏ।
ਆਹ ਕਿਸੇ ਹੋਰ ਨੂੰ ਦੇਤੀ ਜਾਂਦੀ ਸ਼ਰਾਬ ਇਹੀ ਹੈ ਨਹੀਂ।
ਤੇ ਇਹ ਅੱਗੇ ਭਾਜੀ ਇੱਕ ਸੌ ਦਸ ਦਾ ਹੀ ਸੀਗਾ।
ਅੱਗੇ ਕਿੰਨੇ ਦਿੰਦੇ ਆ?
ਅੱਜ ਕੱਲ੍ਹ ਜਦੋਂ ਉਹਦੀ ਇਕੱਤੀ ਮਾਰਚ ਹੋਈ ਹੈ, ਰੇਟ ਘਟੇ ਪਏ ਆ, ਠੀਕ ਹੈ। ਬਟ ਇਹਨਾਂ ਨੇ ਸੌ ਰੁਪਏ ਦਾ ਮਿਲਦਾ ਵਾ, ਇਹਨਾਂ ਨੇ ਇੱਕ ਸੌ ਦਸ ਦਿੱਤਾ। ਮੈਂ ਕੋਈ ਇਹਨਾਂ ਦਾ ਕੋਈ ਕਮਿਟਮੈਂਟ ਹੀ ਨਹੀਂ ਕੀਤੀ। ਮੈਂ ਕਿਹਾ ਚਲੋ ਇੱਕ ਸੌ ਦਸ ਰੁਪਏ ਲੈ ਲਓ, ਕੋਈ ਗੱਲ ਨਹੀਂ, ਆਪਾਂ ਤਾਂ ਕੋਈ ਨਹੀਂ।
ਹੂੰ
ਇੱਕ ਸੌ ਦਸ ਲਿੱਤਾ ਤੇ ਮੈਂ ਜਦੋਂ ਇਹਨਾਂ ਕੋਲ ਆਹ ਲਿੱਤਾ ਕੁਆਟਰ ਭਾਜੀ, ਮੈਂ ਜਾ ਕੇ ਜੇਬੇ 'ਚ ਪਾ ਕੇ ਜਦੋਂ ਮੈਨੂੰ ਦੇਖਿਆ, ਮੈਂ ਕਿਹਾ ਵਿੱਚ ਇਹਦੇ ਵਿੱਚ ਨਾ ਦੇਖੋ ਡੱਟ ਸਾਹਮਣੇ ਰੈਪਰ ਦੇ ਵਿੱਚ ਡੱਟ ਲੱਗਾ ਹੋਇਆ। ਮੈਂ ਕਿਹਾ ਪਤਾ ਨਹੀਂ ਕੁਛ ਹੈਗਾ। ਮੈਂ ਦੇਖਿਆ ਤੇ ਮੈਂ ਕਿਹਾ ਭਾਜੀ ਇਹਦੇ ਵਿੱਚ ਕੁਛ ਹੈਗਾ। ਕਹਿੰਦੇ ਦੇਖੋ ਕੀ ਹੈ। ਮੈਂ ਕਿਹਾ ਵਿੱਚ ਕੀੜਾ ਭਾਜੀ।
ਹੂੰ
ਤੇ ਕੀੜਾ ਦੇਖਿਆ ਤੇ ਮੈਂ ਕਿਹਾ ਭਾਜੀ ਤੁਸੀਂ ਇੱਦਾਂ ਕਰੋ ਭਾਜੀ, ਇਹਦੇ 'ਚ ਮੱਛਰ ਹੈ।
ਹੂੰ
ਕਹਿੰਦੇ ਭਾਜੀ ਫੇਰ? ਮੈਂ ਕਿਹਾ ਭਾਜੀ ਮੱਛਰ ਹੈਗਾ ਤੇ ਹੁਣ ਮੈਂ ਇਹਦਾ ਕੀ ਕਰਾਂ? ਕਹਿੰਦੇ ਭਾਜੀ ਤੁਸੀਂ ਇਹਨੂੰ ਚੇਂਜ ਕਰ ਲਓ। ਮੈਂ ਕਿਹਾ ਭਾਜੀ ਮੈਂ ਚੇਂਜ ਨਹੀਂ ਕਰਨਾ, ਤੁਸੀਂ ਇੱਦਾਂ ਕਰੋ ਮੈਨੂੰ ਇੱਕ ਹੋਰ ਦੇ ਦਿਓ।
ਹੂੰ
ਤੇ ਪਲੱਸ ਮੈਂ ਇੱਕ ਦੋ ਬੰਦਿਆਂ ਨੂੰ ਫੋਨ ਕੀਤੇ।
ਨਹੀਂ, ਤੁਸੀਂ ਭਾਜੀ ਇਸ ਠੇਕੇ ਤੇ ਪਹਿਲੀ ਵਾਰੀ ਸ਼ਰਾਬ ਲੈਣ ਆਏ ਜਾਂ ਅੱਗੇ ਵੀ ਲੈਣ ਆਉਂਦੇ ਉਹਨਾਂ ਕੋਲ? ਅੱਗੇ ਵੀ
ਮੈਂ ਅੱਗੇ ਇੱਕ ਦੋ ਵਾਰੀ ਲਿੱਤੀ ਹੈ।
ਅੱਛਾ, ਅੱਗੇ ਵੀ ਇੱਕ ਦੋ ਵਾਰੀ ਲਿੱਤੀ ਹੈ।
ਹਾਂਜੀ, ਇੱਕ ਦੋ ਵਾਰੀ ਲਿੱਤੀ ਹੈ, ਪਰ ਮੈਨੂੰ ਕੋਈ ਡਾਊਟ ਨਹੀਂ ਹੋਇਆ, ਮੈਂ ਕਦੀ ਚੈੱਕ ਨਹੀਂ ਕੀਤਾ।
ਹੂੰ
ਪਰ ਅੱਜ ਮੈਂ ਜਦੋਂ ਚੈੱਕ ਕੀਤਾ ਤੇ ਇਹ ਵਿੱਚ ਡਾਊਟ ਸੀ, ਡਾਊਟ ਸੀ।
ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਕੀਤਾ, ਇਕੱਤੀ ਮਾਰਚ ਤੋਂ ਪਹਿਲਾਂ ਕੀਤਾ।
ਹਾਂ
ਔਰ ਦੇਖੋ, ਦੇਖਣ ਵਾਲੀ ਗੱਲ ਇਹ ਹੈ, ਇਹਦੇ ਵਿੱਚ ਦੋ ਸੀਲਾਂ ਲੱਗੀਆਂ ਹੋਈਆਂ।
ਹਾਂਜੀ
ਹਾਂਜੀ।
ਇਹ ਇਕੱਤੀ ਮਾਰਚ ਦੀਆਂ ਜਾਂ ਉਸ ਤੋਂ ਬਾਅਦ ਦੀਆਂ, ਇਹ ਸਾਨੂੰ ਕਲੈਰੀਫਾਈ ਨਹੀਂ ਹੈਗੀ। ਦੇਖਣ ਵਾਲੀ ਗੱਲ ਹੈ
ਪਰ ਕਿਤੇ ਨਾ ਕਿਤੇ ਇੱਕ ਚੀਜ਼ ਦੇਖੋ ਭਾਜੀ, ਸ਼ਰਾਬ ਮਹਿੰਗੀ ਵੀ ਹੋ ਗਈ ਹੈ।
ਭਾਈ, ਸ਼ਰਾਬ ਮਹਿੰਗੀ ਦੀ ਗੱਲ ਵੱਖਰੀ ਹੈ।
ਉਹ ਕਹਿੰਦੇ ਮਹਿੰਗੀ ਵੀ ਲਈ ਹੈ।
ਸਾਨੂੰ ਡਰ ਇਸ ਚੀਜ਼ ਦਾ ਲੱਗ ਗਿਆ ਕਿ ਜਿਹੜੇ ਬੰਦੇ ਪਹਿਲਾਂ ਮਰੇ ਆ ਤਾਂ ਦੇਖਿਆ ਤੁਸੀਂ ਤੁਸੀਂ ਨਿਊਜ਼ ਚਲਾਉਂਦੇ ਹੋ ਹਨਾ,
ਭਾਜੀ ਸ਼ਰਾਬ ਬਿਲਕੁਲ ਬਿਲਕੁਲ।
ਹੂੰ
ਕਿੰਨੇ ਬੰਦੇ ਮਰ ਗਏ, ਕਿ ਅਸੀਂ ਇਹਦਾ ਸ਼ਿਕਾਰ ਤਾਂ ਨਹੀਂ ਹੋਣ ਲੱਗੇ ਸੀ?
ਹੂੰ
ਸਾਨੂੰ ਡਰ ਇਸ ਚੀਜ਼ ਦਾ, ਜਾਂ ਅਸੀਂ ਵਾਪਸ ਦੇ ਦਿੰਦੇ ਜਾਂ ਕੋਈ ਹੋਰ ਬੰਦਾ ਹੁੰਦਾ, ਠੀਕ ਹੈ ਨਾ, ਹੋਰ ਸ਼ਿਕਾਰ।
ਕੋਈ ਹੋਰ ਹੋ ਜਾਂਦਾ ਸ਼ਿਕਾਰ। ਬਟ ਭਾਜੀ ਮੈਨੂੰ ਦੇਖੋ ਭਾਜੀ, ਮੇਰੇ ਕੋਲ।
ਆ ਕਿਸੇ ਹੋਰ ਨੂੰ ਦੇ ਦਿੱਤੀ ਜਾਂਦੀ ਸ਼ਰਾਬ ਇਹੀ ਹੈ ਨਹੀਂ।